ਵੀਡੀਓ ਨੂੰ ਸੁਣੋ ਜਰੂਰ ਤੇ ਸ਼ੇਅਰ ਜਰੂਰ ਕਰ ਦਿਓ।
ਦੀ ਗੱਲ ਦੱਸੋ ਸਾਨੂੰ ਕੋਈ।
ਸਾ ਸੰਤਾਲੀ ਵੇਲੇ ਅਸੀਂ ਰਾਮਪੁਰੇ ਦੀ ਮੰਡੀ 'ਤੇ ਝੋਟੀ ਲੈ ਕੇ ਗਏ ਸੀਗੇ। ਰਾਤ ਨੂੰ ਪੈ ਗਿਆ ਰੌਲਾ। ਜਦੋਂ ਰਾਤ ਨੂੰ ਰੌਲਾ ਪੈ ਗਿਆ ਤੇ ਮੈਂ ਰਾਖਾਨੇ ਮਹੀਨਾ ਰਿਹਾ ਉੱਥੇ, ਝੋਟੀ ਚਾਰੀ। ਤੜਕੇ ਜਦੋਂ ਅਸੀਂ ਖੇਤ ਗਏ ਮੇਰੀ ਮਾਸੀ ਦੇ ਮੁੰਡੇ ਨਾਲ, ਰਾਹ ਦੇ ਵਿੱਚ ਚਾਰ ਮੁਸਲਮਾਨ ਮਾਰੇ ਪਏ ਸੀਗੇ। ਚਾਰ ਮੁਸਲਮਾਨ ਮਾਰੇ ਪਏ ਸੀ ਖੇਤਾਂ ਵਿੱਚ। ਉੱਥੇ ਸੂਆ ਜਾਂਦਾ ਇੱਕ, ਜੋ ਖੂਹ ਸੂਆ ਜਾਂਦਾ ਹੈ, ਉਹ ਸੂਏ ਦੇ ਵਿੱਚ ਇੱਕ ਦਿਨ ਇੰਨੀਆਂ ਲੋਥਾਂ ਲੰਘੀਆਂ, ਕੋਈ ਵੀ ਟਿਕਾਣਾ ਨਹੀਂ। ਇੱਕ ਅੱਠ ਨੌ ਇੱਕ ਅੱਠ ਨੌ ਮਹੀਨਿਆਂ ਦੀ ਕੁੜੀ, ਉਹਨਾਂ ਦੇ ਦੋਨਾਂ ਹੱਥਾਂ 'ਚ ਚੂੜੀਆਂ ਪਾਈਆਂ ਤੇ ਉਹ ਕੁੜੀ ਜੇ ਚੂੜੀਆਂ ਪਾਈਆਂ ਨਾ ਦੋਨਾਂ ਹੱਥਾਂ 'ਚ, ਤੇ ਮੈਸ ਨੇ ਉਹਦੇ ਢਿੱਡ 'ਤੇ ਬੂਥ ਰੱਖਤੀ। ਢਿੱਡ 'ਤੇ ਜੋ ਰੱਖੀ ਨਾ ਬੂਥ, ਉਹਦੇ ਦੋਨੇ ਹੱਥ ਐਂ ਤਾਹਾਂ ਚੱਕੇ ਗਏ, ਉਹ ਮੈਂ ਕਿ ਚੂੜੀਆਂ ਦਿਸੀਆਂ ਤੇ ਸਾਰਾ ਦਿਨ ਲੋਥਾਂ ਬੱਗੀਆਂ ਗਈਆਂ, ਵਿੱਚੇ ਬੰਦਿਆਂ ਦੀਆਂ, ਵਿੱਚੇ ਬੁੜੀਆਂ ਦੀਆਂ, ਵਿੱਚੇ ਜਵਾਕਾਂ ਦੀਆਂ।